ਕੱਲ੍ਹ ਵਾਲੀ ਖਬਰ ਤੇ ਹੀ ਗੱਲ ਕਰਦੇ ਹਾਂ ਥੋੜ੍ਹੀ। ਐਸ I Charanjit Singh ਵਾਲੀ ਆਪਾਂ ਗੱਲ ਕੀਤੀ ਸੀ ਕਿ ਕਿਸ ਤਰ੍ਹਾਂ ਬੜੀ ਬੇਰਹਿਮੀ ਨਾਲ, ਬੜੇ ਦਰਦਨਾਕ ਤਰੀਕੇ ਨਾਲ ਉਹ ਬੰਦੇ ਦਾ ਕਤਲ ਹੋ ਗਿਆ। ਉਸ ਮਾਮਲੇ ਦੇ ਵਿੱਚ ਜ਼ਿਕਰ ਹੋਇਆ ਸੀ ਇੱਕ ਸਰਪੰਚ ਨਾਲ ਹੋਰ ਵੀ ਕੋਈ ਵੀਹ ਪੱਚੀ ਜਾਣੇ ਹੈਗੇ ਨੇ ਜਿਨ੍ਹਾਂ ਦਾ ਕੇਸ ਦੇ ਵਿੱਚ ਨਾਮ ਹੈ। ਪਰ ਕਹਿੰਦੇ ਕਿ ਮਸਲਾ, ਜਿਵੇਂ ਤੁਸੀਂ ਦੱਸਿਆ ਵੀ ਸੀ ਕਿ ਹਫ਼ਤੇ ਭਰ ਤੋਂ ਲਗਭਗ ਚੱਲ ਰਿਹਾ ਸੀ ਪਹਿਲਾਂ, ਤੇ ਮਸਲਾ ਵੀ ਕੋਈ ਬਾਹਲਾ ਵੱਡਾ ਨਹੀਂ ਸੀ, ਛੋਟਾ ਜਿਹਾ ਮਸਲਾ ਸੀ, ਜਿਹੜੇ ਆਮ ਮਸਲੇ ਹੁੰਦੇ, ਪਰ ਪਹੁੰਚ ਕਿੱਥੋਂ ਤੱਕ ਗਿਆ। ਤੇ ਕਿਤੇ ਨਾ ਕਿਤੇ ਇਹ ਲੱਗਦਾ ਕਿ ਕਿਉਂ ਪਹਿਲਾਂ ਕੰਟਰੋਲ ਕਿਉਂ ਨਹੀਂ ਕੀਤਾ, ਨਲਾਇਕੀ ਕਿੱਥੇ ਸੀ ਕਿ ਇੱਕ ਬੰਦੇ ਦੀ ਜਾਨ ਤੱਕ ਚਲੀ ਗਈ।
ਸਰ, ਨਿੱਕੀਆਂ ਨਿੱਕੀਆਂ ਗਲਤੀਆਂ ਬਹੁਤ ਵੱਡੀਆਂ ਮੁਸੀਬਤ ਜ਼ਿੰਦਗੀ 'ਚ ਬਣ ਜਾਂਦੀਆਂ।
ਹੂੰ।
ਉਸੇ ਤਰ੍ਹਾਂ ਨਿੱਕੀਆਂ ਨਿੱਕੀਆਂ ਕੋਸ਼ਿਸ਼ਾਂ ਬਹੁਤ ਵੱਡੀ ਕਾਮਯਾਬੀ ਨੂੰ ਜਨਮ ਦੇ ਜਾਂਦੀਆਂ ਨੇ।
ਬੇਸ਼ੱਕ।
ਤੇ ਇਸੇ ਤਰ੍ਹਾਂ ਨਿੱਕੇ ਨਿੱਕੇ ਪੰਗੇ ਨਾ ਸਾਹਿਬ ਬੰਦੇ ਨੂੰ ਬਹੁਤ ਵੱਡੇ ਦੁੱਖਾਂ ਦਾ ਦਰਵਾਜ਼ਾ ਖੋਲ੍ਹ ਕੇ ਸਦਾ ਲਈ ਉੱਥੇ ਕੈਦ ਕਰ ਜਾਂਦੇ ਨੇ।
ਹੂੰ। ਹੂੰ।
ਹੁਣ ਪਹਿਲੀ ਗੱਲ ਤੇ ਇਹ ਆ ਕਿ ਤੁਸੀਂ ਕਿਹਾ ਕਿ ਛੋਟਾ ਝਗੜਾ, ਝਗੜੇ ਦੀ ਬੁਨਿਆਦ ਜਿਹੜੀ ਟਿਕੀ ਹੋਈ ਆ ਉਹ ਗਾਣਿਆਂ ਤੇ ਟਿਕੀ ਆ।
ਹੂੰ। ਜੀ।
ਝਗੜਾ ਸਟਾਰਟ ਕਿੱਥੋਂ ਹੁੰਦਾ?
ਹੂੰ।
ਝਗੜਾ ਸਟਾਰਟ ਹੁੰਦਾ ਹੈ ਟਰੈਕਟਰ ਤੇ ਵੱਜਦੇ ਗੀਤਾਂ ਤੋਂ, ਜਿੰਨੀ ਕੁ ਜਾਣਕਾਰੀ ਮਿਲ ਰਹੀ ਹੈ।
ਹੂੰ।
ਤੇ ਇਹ ਝਗੜਾ ਪਿਛਲੇ ਦਸ ਵੀਹ ਦਿਨ ਤੋਂ ਉੱਥੇ ਚੱਲ ਰਿਹਾ ਸੀਗਾ।
ਜੀ।
ਜਿਹੜੀ ਦੂਜੀ ਧਿਰ ਆ ਉਹ ਮਤਲਬ ਕਿ ਕਹਿੰਦੇ ਵੀ ਗਾਉਣ ਸ਼ਾਉਣ ਕਰਦੇ ਸੀਗੇ,
ਹੂੰ।
ਕਿਸੇ ਚੌਂਕ ਚੋਂ ਲੰਘਦੇ ਸੀਗੇ ਤਾਂ ਵਰਜਿਆ ਜਾਂਦਾ ਸੀ, ਰੋਕਿਆ ਜਾਂਦਾ ਸੀਗਾ। ਇੱਥੋਂ ਹੀ ਕਹਾਣੀ ਚੱਲੀ ਆ ਤੇ ਗੀਤ ਫਿਰ ਗਲੀ 'ਚ ਘਰ ਦੇ ਅੱਗਿਓਂ ਵੱਜਣੇ ਸਟਾਰਟ ਹੋ ਗਏ।
ਹੂੰ।
ਆਹ ਰੌਲੇ ਦੀ ਜੜ੍ਹ ਆ, ਬੁਨਿਆਦੀ ਤੌਰ ਤੇ ਕਹਿ ਲਓ ਕਿ ਗਾਣਿਆਂ ਦੀ ਜੜ੍ਹ ਆ
ਜੀ। ਹੂੰ। ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ ਗਾਣੇ ਜਿਹੜੇ ਆ ਸਮਾਜ ਨੂੰ ਕਿੰਨਾ ਪ੍ਰਭਾਵਿਤ ਕਰਦੇ ਆ।
ਜੀ। ਇਹਦਾ ਇਹਦਾ ਕਿਉਂਕਿ ਇਹਦਾ ਇੱਕ ਆਧਾਰ ਆ। ਮੈਨੂੰ ਖੁਦ ਸਰਪੰਚ ਦੇ ਧੜੇ ਚੋਂ ਵੀ, ਕਿਉਂਕਿ ਸਾਨੂੰ ਸੰਪਰਕ ਕਰ ਲਿਆ ਜਾਂਦਾ, ਉਹ ਸ਼ਾਇਦ ਉਹਨਾਂ ਦੇ ਸਮਰਥਕ ਸੀ ਲਾਗੇ ਪਿੰਡੋਂ, ਜਾਂ ਕਹਿ ਲਓ ਕਿ ਹੋ ਸਕਦਾ ਕੋਈ ਨਿਊਟਰਲ ਬੰਦਾ ਹੋਵੇ ਕੋਈ, ਉਹਨਾਂ ਨੇ ਬਹੁਤੀ ਆਪਦੀ ਆਇਡੈਂਟੀਟੀ ਰਿਵੀਲ ਨਹੀਂ ਕੀਤੀ।
ਜੀ। ਹੂੰ।
ਉਹਨਾਂ ਨੇ ਵੀ ਇਹ ਮੰਨਿਆ ਕਿ ਝਗੜਾ ਜਿਹੜਾ ਇਹ ਗਾਣੇ ਵਜਾਉਣ ਤੋਂ ਹੋਇਆ ਸਟਾਰਟ।
ਜੀ। ਹੂੰ।
ਤੇ ਖੁਦ ਸਰਪੰਚ ਦਾ ਭਰਾ ਵੀ ਕੱਲ ਆਇਆ ਨਾ ਸਾਹਮਣੇ, ਉਸਨੇ ਵੀ ਇਹੋ ਕਿਹਾ ਕਿ ਜਦੋਂ ਰੋਕਿਆ ਉਸ ਤੋਂ ਬਾਅਦ ਦੂਜੀ ਧਿਰ ਨੇ ਸੱਟਾਂ ਲਾਈਆਂ, ਅਸੀਂ ਹਸਪਤਾਲ ਗਏ, ਹੁਣ ਆਏ ਸੀਗੇ ਤਾਂ ਦੂਜੀ ਧਿਰ ਨੇ ਬਈ ਇੱਟ ਵੱਟਾ ਸੁੱਟਿਆ।
ਜੀ। ਹੂੰ। ਹੂੰ।
ਤੇ ਇਹ ਸਰਪੰਚ ਦਾ ਨਾਮ ਝੂਠਾ ਲੱਗਦਾ ਕਿ ਉਸ ਵੇਲੇ ਸਰਪੰਚ ਹੈ ਨਹੀਂ ਸੀ।
ਜੀ।
ਇਹ ਹੋ ਗਿਆ ਇੱਕ ਪੱਖ।
ਹੂੰ।
ਦੂਸਰਾ ਪੱਖ ਤੇ ਖੁਦ ਡੀਐਸਪੀ ਸੋਨੀ ਨੇ ਦੱਸਤਾ ਕਿ ਬਾਈ ਇਹਨਾਂ ਨੇ ਪਿਸਤੌਲ ਖੋਹ ਕੇ ਮੇਰੇ ਸਾਹਮਣੇ ਮੇਰੇ ਸਾਹਮਣੇ ਥਾਣੇਦਾਰ ਮਾਰਿਆ,
ਹੂੰ। ਹੂੰ।
ਉਧਰੋਂ ਪਰਚਾ ਹੋ ਗਿਆ।
ਜੀ ਜੀ।
ਠੀਕ ਹੈ ਜੀ। ਯਾਨੀ ਦੋ ਤਸਵੀਰ ਦੇ ਜਿਹੜੇ ਪੱਖ ਆਏ ਨੇ ਸਾਹਮਣੇ। ਚਲੋ ਜਾਂਚ ਪੜਤਾਲ ਹੋਏਗੀ ਕਿਸ ਨੇ ਖੋਇਆ। ਉਹ ਬਿੱਲੂ ਬਿੱਲੂ ਆ ਜਿਹਦਾ ਨਾਮ ਐਫ ਆਈ ਆਰ ਚ ਸ਼ਾਇਦ ਦਰਜ ਹੋਇਆ ਕਿ ਇਸਨੇ ਖੋਹ ਕੇ ਫਾਇਰ ਮਾਰੇ ਆ।
ਹੂੰ। ਜੀ।
ਹੁਣ ਇਹ ਤੇ ਪੁਲਿਸ ਕਹਿ ਰਹੀ ਹੈ ਜਦੋਂ,
ਹੂੰ
ਤੇ ਆਮ ਆਦਮੀ ਪਾਰਟੀ ਦਾ ਸਮਰਥਕ ਜਿਹੜਾ ਸਰਪੰਚ ਹੈ ਉਸ ਨੂੰ ਇਹ ਤੇ ਮੰਨਣਾ ਪਊਗਾ ਕਿ ਬਾਈ ਇਹ ਸਾਰਾ ਕੁਝ ਜਿਹੜਾ ਹੈ ਨਾ ਤੁਹਾਡੇ ਹੀ ਸਰਕਾਰ ਚ ਹੋ ਰਿਹਾ ਹੈ।
ਜੀ।
ਉਹ ਗਲਤ ਹੈ ਸਹੀ ਹੈ ਤੁਸੀਂ ਜਾਣੋ, ਹੁਣ ਜਾਂਚ ਪੜਤਾਲ ਜਾਣੇ।
ਹੂੰ ਉਹ ਉਹ ਜਾਂਚ ਪੜਤਾਲ ਤੋਂ ਪਤਾ
ਸਰਪੰਚ ਤੇ ਚਲੋ ਹੋ ਸਕਦਾ ਗਾਂਹ ਬਰੀ ਹੋ ਜਾਵੇ ਜਾਂ ਵੱਜ ਜਾਵੇ, ਪਰ ਜਿਹੜਾ ਜਹਾਨੋਂ ਤੋਰਤਾ ਉਹ
ਹੂੰ ਜੀ ਬਿਲਕੁਲ, ਉਹਦਾ ਤਾਂ ਕੋਈ ਰਸਤਾ ਨਹੀਂ, ਕੋਈ ਰਾਹ ਨਹੀਂ।
ਵੀ ਉਹਦਾ ਕੀ ਕਸੂਰ ਸੀ? ਉਹ ਤਾਂ ਡਿਊਟੀ ਕਰ ਰਿਹਾ ਸੀ, ਉਹ ਤਾਂ ਤੁਹਾਨੂੰ ਬਚਾਉਣ ਗਿਆ ਸੀ, ਤੁਹਾਨੂੰ ਛਡਾਉਣ ਗਿਆ ਸੀ।
ਹੂੰ ਜੀ।
ਸਰ ਮੈਂ ਵੀਡੀਓ ਦੇਖੀ ਹੈ, ਡਰ ਪਿਆ ਆਉਂਦਾ ਪਿੰਡ ਦੇ ਵਿੱਚ, ਇਹ ਹਾਲ ਬਣਿਆ ਹੈ, ਮਤਲਬ ਕਿ ਉਹ ਨਾ ਸਾਰਾ ਪਿੰਡ ਗੈਂਗਲੈਂਡ ਬਣਿਆ।
ਹੂੰ ਹੂੰ
ਤੂੰ ਕਹਿੰਦੀ ਆ ਕਿ ਗੇੜਾ ਮਾਰ ਜਾ, ਗੇੜਾ ਉੱਥੇ ਤੇ ਚਿੜੀ ਨਾ ਗੇੜਾ ਮਾਰੇ, ਇਹੋ ਜਿਹੇ ਹਾਲਾਤ ਬਣੇ ਆ ਸਾਹਿਬ।
ਹੂੰ ਜੀ।
ਤਾਂ ਮਤਲਬ ਇਹ ਆ ਕਿ ਜਿੰਨੀ ਵੀ ਗੱਲ ਜਿਹੜੀ ਆ ਉਹ ਨਿਕਲ ਰਹੀ ਹੈ ਉਹ ਇਹੋ ਹੈ ਕਿ ਇੱਕ ਤੇ ਮੈਂ ਤੁਹਾਨੂੰ ਕਿਹਾ ਸੀਗਾ, ਸ਼ਾਇਦ ਆਪਾਂ ਸਾਰਿਆਂ ਤੋਂ ਪਹਿਲਾਂ ਬੋਲਿਆ ਸੀ ਕਿ ਡੋਲਿਆਂ ਵਾਲਾ ਡੀਐਸਪੀ, ਉਹ ਹੁਣ ਵੇਖੋ ਸਾਰੇ ਪਾਸੇ ਡੋਲਿਆਂ ਵਾਲਾ ਡੋਲਿਆਂ ਵਾਲਾ ਹੋ ਗਿਆ ਹੈ।
ਹੂੰ ਜੀ।
ਠੀਕ ਹੈ ਜੀ, ਕਿਉਂਕਿ ਉਹ ਸਪੋਰਟਸਮੈਨ ਆ, ਮੈਂ ਬਹੁਤ ਲੰਮੇ ਸਮੇਂ ਤੋਂ ਜਾਣਦਾ।
ਨਾਂ ਵੀ ਉਹੀ ਵਰਤਿਆ ਜਾਣ ਲੱਗ ਜਾਂਦਾ ਮੁੜ ਕੇ। ਜੀ।
ਠੀਕ ਹੈ ਜੀ, ਉਹ ਵੈਸੇ ਉਹਦੀ ਬੈਕਗ੍ਰਾਉਂਡ ਵੀ ਹਿਮਾਚਲੀ ਹੈ, ਤੁਹਾਨੂੰ ਮੈਂ ਹੋਰ ਦੱਸ ਦਿਆਂ।
ਹੂੰ
ਠੀਕ ਹੈ ਜੀ, ਤੇ ਇਸ ਤੋਂ ਪਹਿਲਾਂ ਵੀ ਇੱਕ ਵਾਰੀ ਪੰਗਾ ਪੈ ਚੁੱਕਾ, ਇੱਕ ਵਾਰੀ ਉਹਦਾ ਪ੍ਰਾਈਵੇਟ ਆਪਣਾ ਘਰ ਦਾ ਘਰੇਲੂ ਵੀ ਕਲੇਸ਼ ਜਿਹੜਾ ਉਹ ਸੜਕ ਤੇ ਆ ਗਿਆ ਸੀ। ਹੁਣ ਚਲੋ ਉਹਦਾ ਤਾਂ ਛੱਡੋ, ਮੈਨੂੰ ਲੱਗਦਾ ਹੁਣ ਡੀਐਸਪੀ ਵੀ ਚੇਪਿਆ ਜਾਣਾ ਇਹਦੇ 'ਚ, ਕਿ ਉਹ ਪਰਚਾ ਕਟਾ ਰਿਹਾ ਤੇ ਇਹ ਕਹਿ ਰਿਹਾ ਵਾ ਕਿ ਜੀ ਮੇਰੇ ਸਾਹਮਣੇ ਆ ਸਭ ਕੁਝ ਹੋਇਆ, ਪਰ ਮਹਿਕਮਾ ਪੁੱਛੇਗਾ ਤਾਂ ਹੈ ਨਾ ਕਿ ਤੁਸੀਂ ਬਚਾਉਣ ਵਾਸਤੇ ਕੀ ਕੀਤਾ, ਕਿ ਪੁਲਿਸ ਅਸਮਰੱਥ ਹੋ ਗਈ, ਪੁਲਿਸ ਡਰ ਗਈ।
ਹੂੰ ਹੂੰ ਜੀ। ਹੂੰ
ਤਾਂ ਇਹ ਬਹੁਤ ਵੱਡੇ ਸਵਾਲ ਹੁੰਦੇ ਨੇ।
ਬਿਲਕੁਲ।
ਹੁਣ ਆਈਏ ਇਸ ਗੱਲ ਤੇ ਕਿ ਦੇਖੋ ਜਿਹੜੀ ਗੱਲ ਜਿੱਥੋਂ ਆਪਾਂ ਚੱਲੇ ਆ, ਮਾਫ ਕਰਨਾ ਠੀਕ ਹੈ ਨਾ। ਹੁਣ ਇਹ ਨਾ ਕਹਿਣਾ ਸਟਾਰਟ ਕਰ ਦੇਣਾ ਕਿ ਮੈਂ ਕੋਈ ਕਿਸਾਨ ਵਿਰੋਧੀ ਹਾਂ, ਠੀਕ ਹੈ ਨਾ ਸਰ।
ਹੂੰ
ਮੇਰਾ ਜਨਮ ਬੇਹੱਦ ਗਰੀਬ ਕਿਸਾਨ ਪਰਿਵਾਰ 'ਚ ਹੋਇਆ ਤੇ ਮੈਂ ਅੱਜ ਵੀ ਮੇਰਾ ਘਰ ਵੀ ਖੇਤ 'ਚ ਆ, ਠੀਕ ਹੈ ਨਾ ਜੀ।
ਜੀ। ਹੂੰ ਹੂੰ
ਰੂੜੀ ਤੋਂ ਲੈ ਕੇ ਤੂੜੀ ਤੱਕ ਸਭ ਕੁਝ ਮਤਲਬ ਕਿ ਸਿਰ ਤੇ ਢੋਈ ਆ।
ਹੂੰ
ਆਹ ਚੀਜ਼ ਜਿਹੜੀ ਮੈਂ ਦੱਸਣ ਜਾ ਰਿਹਾ, ਟਰੈਕਟਰ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਵੀ ਸੀ, ਸਾਡੇ ਪਰਿਵਾਰ ਕੋਲ ਵੀ ਸੀਗਾ, ਠੀਕ ਹੈ ਜੀ।
ਜੀ। ਹੂੰ
ਵੱਧ ਤੋਂ ਵੱਧ ਇੱਕ ਛੋਟਾ ਜਿਹਾ ਸਟੀਰੀਓ ਹੁੰਦਾ ਸੀ ਤੇ ਛੋਟਾ ਜਿਹਾ ਇੱਕ ਸਪੀਕਰ ਰੱਖਿਆ ਹੁੰਦਾ ਸੀ।
ਹੂੰ
ਬੰਦਿਆਂ ਦਾ ਅਸੂਲ ਹੁੰਦਾ ਸੀਗਾ ਕਿ ਬਈ ਪਿੰਡੋਂ ਬਾਹਰ ਨਿਕਲ ਕੇ ਉਹ ਲਾ ਲੈਣਾ, ਵਾਹਣ ਵੂਣ ਵਾਹੁਣਾ ਤੇ ਉੱਥੇ ਉੱਚੀ ਆਵਾਜ਼ ਕਰ ਲੈਣੀ, ਸੋਹਣਾ ਗਾਣਾ ਲੱਗਦਾ ਹੁੰਦਾ ਸੀ।
ਜੀ। ਹੂੰ ਹੂੰ
ਸਵੇਰ ਦਾ ਪਾਰ ਹੋਣਾ, ਗਾਣਾ ਵੱਜਣਾ ਤੇ ਨਜ਼ਾਰਾ ਆ ਜਾਣਾ, ਖੇਤਾਂ 'ਚੋਂ ਆਵਾਜ਼ ਗੂੰਜਦੀ, ਠੀਕ ਹੈ ਜੀ।
ਜੀ। ਬਿਲਕੁਲ। ਹੂੰ ਜੀ।
ਫੇਰ ਪਿੰਡ ਵੜਨ ਲੱਗਿਆ ਉਹਨਾਂ ਨੇ, ਤੇ ਜੇ ਸਾਡੇ ਵਰਗਾ ਕੋਈ ਮੁਸ਼ਟੰਡਾ ਮੁੰਡਾ ਕਿਤੇ ਉਹ ਨਹੀਂ ਬੰਦ ਕਰਦਾ ਤੇ ਉਹ ਬਾਪੂ ਨੇ ਕਹਿਣਾ ਕਿ ਨਹੀਂ ਨਹੀਂ ਇਹ ਗਲਤ ਗੱਲ ਹੈ, ਪਿੰਡ ਵੜਨ ਤੋਂ ਪਹਿਲਾਂ ਇਸ ਨੂੰ ਬੰਦ ਕਰ ਲਓ।
ਬਿਲਕੁਲ। ਜੀ।
ਸਰ ਪਿੰਡਾਂ 'ਚ ਅੱਗੇ ਰਿਵਾਜ ਸੀ, ਕੋਈ ਵੀ ਬੰਦਾ ਪਿੰਡ ਦੇ ਵਿੱਚ ਊਠ ਜਾਂ ਘੋੜੇ ਦੇ ਉੱਤੇ ਬਹਿ ਕੇ ਨਹੀਂ ਸੀ ਲੰਘਦਾ ਪਿੰਡ 'ਚੋਂ।
ਹੂੰ
ਉਹਦਾ ਪਤਾ ਕੀ ਕਾਰਨ ਸੀ?
ਹੂੰ
ਬਹੁਤੇ ਘਰਾਂ 'ਚ ਗੁਸਲਖਾਨੇ ਨਹੀਂ ਸਨ ਹੁੰਦੇ, ਮੰਜੇ ਡਾਹ ਕੇ, ਮੰਜੇ ਤਾਂਹ ਕਰਕੇ, ਇਹ ਸਾਡੇ ਟਾਈਮ ਦੀਆਂ ਵੀ ਗੱਲਾਂ ਨੇ ਸਭ, ਮੰਜੇ ਟੇਢੇ ਕਰਕੇ ਤਾਂਹ ਨੂੰ ਕਰਕੇ ਬੀਬੀਆਂ ਇਸ਼ਨਾਨ ਕਰਦੀਆਂ ਹੁੰਦੀਆਂ ਸਨ, ਕੋਈ ਨਿਗਾਹ ਨਾ ਪੈ ਜਾਵੇ।
ਜੀ। ਟੇਢੇ ਮੰਜੇ ਲਾ। ਜੀ ਜੀ ਜੀ। ਹੂੰ ਹੂੰ। ਜੀ।
ਅਸੀਂ ਅੱਜ ਕੀ ਕਰਨ ਡਏ ਆ? ਸਭ ਮੇਰੇ ਪਿੰਡ ਦੇ ਵਿੱਚ ਮੈਂ ਦੇਖਦਾ ਇਹ ਐਡੇ ਐਡੇ ਸਪੀਕਰ ਜੇ, ਟਰੰਕ ਟਰੰਕ ਜਿੱਡੇ, ਉਹ ਅਸੀਂ ਸ਼ਾਮ ਨੂੰ ਖੇਡਦੇ ਹੁੰਦੇ ਆ ਤੇ ਕੋਲੋਂ ਲੰਘਦੇ ਨੇ, ਟਰੈਕਟਰ ਵੀ ਕਾਹਦੇ ਟੈਂਕ ਆ।
ਹੂੰ। ਬਿਲਕੁਲ। ਹੂੰ।
ਚਲੋ ਜਿਹਦੇ ਕੋਲ ਹੈਗੇ ਆ, ਕਿਸ਼ਤਾਂ ਭਰ ਸਕਦਾ ਜਾਂ ਜੋ ਮਰਜ਼ੀ ਉਹ ਲਵੇ, ਮੈਂ ਨਹੀਂ ਰੋਕਦਾ।
ਜੀ। ਹੂੰ। ਹੂੰ।
ਸਰ ਨਿੱਕੇ ਨਿੱਕੇ ਜਵਾਕ ਟਰੈਕਟਰ ਚਲਾਉਂਦੇ ਨੇ, ਐਸੇ ਐਸੇ ਗਾਣੇ ਜਿਨ੍ਹਾਂ ਦੇ ਬੋਲ ਮੇਰੇ ਖਿਆਲ ਦੇ ਨਾਲ ਸੁਣਨਯੋਗ ਵੀ ਨਹੀਂ।
ਹੂੰ ਹੂੰ।
ਤੇ ਜੇ ਉੱਥੇ ਹੁਣ ਸਾਡੇ ਵਰਗਾ ਰੋਕਿਆ, ਅੱਗੋਂ ਉਹ ਹਿੰਜਰਦੇ ਨੇ।
ਜੀ ਬਿਲਕੁਲ।
ਤੇ ਇਹ ਇਹ ਚੀਜ਼ਾਂ ਦਾ ਰਿਜ਼ਲਟ ਦੇਖੋ। ਇਸੇ ਹੀ ਮਾਝੇ ਦੇ ਵਿੱਚ ਰੇਸ਼ਮ ਨਾਂ ਦਾ ਮੁੰਡਾ, ਸ਼ਾਇਦ ਉਹ ਮਸੀਂ ਬਾਰਾਂ ਜਾਂ ਚੌਦਾਂ ਸਾਲਾਂ ਦਾ ਹੋਏਗਾ, ਟਰੈਕਟਰ ਚਲਾਉਂਦਾ ਮਰ ਗਿਆ, ਟਰੈਕਟਰ ਪਲਟਿਆ।
ਹੂੰ।
ਇੱਕੋ ਇੱਕ ਮੁੰਡਾ ਸੀਗਾ।
ਹੂੰ ਹੂੰ ਜੀ।
ਇੱਕ ਤੇ ਅਸੀਂ ਟਰੈਕਟਰ ਫੜਾ ਰਹੇ ਹਾਂ ਬਿਲਕੁਲ ਬੱਚਿਆਂ ਨੂੰ, ਸਟੰਟ ਨਹੀਂ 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 ਉਦਾਂ ਹੀ ਚਲਾ ਰਿਹਾ ਸੀ, ਉਹ ਸਟੰਟ ਹੀ ਹੋ ਜਾਂਦਾ ਜਦੋਂ ਤੁਸੀਂ ਛੋਟੀ ਉਮਰ ਦੇ ਬੱਚੇ ਨੂੰ ਟਰੈਕਟਰ ਫੜਾ ਦਿਓਗੇ।
ਸਟੰਟ ਕਰਦੇ ਆ ਉੱਤੇ ਉਹਨਾਂ। ਹੂੰ।
ਟਰੈਕਟਰ ਪਲਟ ਗਿਆ, ਰੇਸ਼ਮ ਨਾਂ ਦਾ ਬੱਚਾ ਮਰ ਗਿਆ ਜੀ।
ਹੂੰ।
ਕਿਉਂ ਫੜਾਇਆ ਤੁਸੀਂ ਬੱਚੇ ਨੂੰ ਟਰੈਕਟਰ? ਫਿਰ ਜਦੋਂ ਇਹ ਏਡੇ ਏਡੇ stereo system, deck system, music system ਲਾਈ ਬੈਠ, ਸਰ ਇਹਨਾਂ ਦੇ ਚਲਾਨ ਹੋਣੇ ਚਾਹੀਦੇ ਆ।
ਜੀ। ਬਿਲਕੁਲ।
ਅਸੀਂ ਆਪਣੀ ਕਾਰ ਤੇ ਕਾਲੀ ਫਿਲਮ ਨਹੀਂ ਲਾ ਸਕਦੇ।
ਹੂੰ।
ਅਸੀਂ ਆਪਣੀ ਮਤਲਬ ਕਿ ਮੇਰੀ ਕਾਰ ਤੇ ਤੁਸੀਂ ਦੇਖੋਗੇ ਸਟਿੱਕਰ ਤੱਕ ਨਹੀਂ ਹੈਗਾ।
ਜੀ।
ਕੱਲ੍ਹ ਨੂੰ ਕਿ ਮੈਨੂੰ ਪਤਾ ਕੋਈ ਰੋਕ ਲਏਗਾ, ਮੇਰੇ ਕੋਲ ਕੋਈ ਜਵਾਬ ਨਹੀਂ ਹੋਣਾ, ਉਹਨੇ ਕਹਿਣਾ ਤੂੰ ਉੱਥੇ ਤਾਂ ਬੜੇ ਭਾਸ਼ਣ ਝਾੜਦਾ ਫਿਰਦਾ ਹੁੰਦਾ ਓਏ, ਠੀਕ ਹੈ ਨਾ ਸਰ?
ਹੂੰ। ਬਿਲਕੁਲ। ਹੂੰ। ਇਹ ਸੱਚੀ ਗੱਲ ਹੈ।
ਕਾਲੀ ਤੁਸੀਂ ਜਾਲੀ ਨਹੀਂ ਲਾ ਸਕਦੇ,
ਹੂੰ।
ਠੀਕ ਹੈ। ਅਸੀਂ ਖੁਦ ਦੇਖਦੇ ਹਾਂ ਕਿ ਹੁਣ ਗੁਰੂ ਘਰਾਂ 'ਚ ਵੀ ਸਪੀਕਰਾਂ ਦੀ ਜਿਹੜੀ ਆਵਾਜ਼ ਹੈ ਨਾ, ਉਹ ਸੀਮਤ ਕਰ ਦਿੱਤੀ ਗਈ ਹੈ ਕਿ ਸਿਰਫ ਗੁਰੂ ਘਰ ਦੇ ਵਿੱਚ ਉਹ ਰਵੇ।
ਜੀ।
ਤਾਂ ਫਿਰ ਇਹਨਾਂ ਨੂੰ ਕਿਉਂ ਨਹੀਂ ਰੋਕਦੇ, ਨਾ ਘਰ ਦੇ ਨਾ ਬਾਹਰ ਦੇ ਕੋਈ ਕਿਉਂ ਨਹੀਂ ਰੋਕਿਆ ਜਾ ਰਿਹਾ ਬਈ?
ਹੂੰ। ਜੀ। ਹੂੰ। ਸਵਾਲ ਤਾਂ ਹੈ ਬਿਲਕੁਲ।
ਤਾਂ ਇਹ ਗੱਲ ਥੋੜੀ ਸਮਾਜਿਕ ਪੱਖ ਤੋਂ ਹੈ ਸਾਹਿਬ।
ਹੂੰ।
ਤਾਂ ਇਹ ਇੱਥੇ ਮਾਝੇ ਦੇ ਵਿੱਚ ਤੇ ਡੀਜੇ ਤੋਂ ਕਤਲ ਹੋਏ ਨੇ ਬਹੁਤ ਸਾਰੇ।
ਹੋਏ ਆ ਬਿਲਕੁਲ।
ਆਹ ਗਾਣਾ ਲਾਉਣਾ, ਆਹ ਲਾਉਣਾ, ਡੀਜੇ ਬੰਦ ਕਰ ਦੇ, ਡੀਜੇ ਚਲਾਉਣਾ
ਮੇਰੇ ਖੁਦ ਦੇ ਪਿੰਡ ਹੋਇਆ ਮਿੰਟੂ ਜੀ, ਸਿਰਫ ਆਹ ਲੜਾਈ ਤੋਂ, ਅੱਜ ਦੇ ਗਾਣੇ ਦੀ ਸ਼ੋਰ ਤੋਂ, ਆਵਾਜ਼ ਤੋਂ ਕਤਲ ਹੋਇਆ ਸਾਡੇ ਪਿੰਡ।
ਡੀਜੇ ਤੋਂ। ਤੇ ਦੇਖ ਲਓ ਕਿੰਨੀਆਂ ਮਿਸਾਲਾਂ ਆ ਰਹੀਆਂ ਨੇ।
ਹੂੰ। ਜਮਾਂ ਆਂਢੀ ਗੁਆਂਢੀ ਸੀ, ਕੰਧ ਸਾਂਝੀ ਸੀ ਨਾਲੇ।
ਸਾਰੇ ਦੁਸ਼ਮਣ, ਸਾਰੀ ਉਮਰ ਦਾ ਵੈਰ ਪੈ ਗਿਆ, ਸਾਰੀ ਜ਼ਿੰਦਗੀ ਵਾਸਤੇ ਦੁਸ਼ਮਣ ਬਣ ਗਿਆ।
ਹੂੰ, ਪੈ ਗਿਆ ਬਿਲਕੁਲ। ਜੀ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਸਰ ਪਹਿਲੀ ਗੱਲ ਤਾਂ ਵੀ ਆਪ ਹੀ ਦੇਖੋ ਯਾਰ, ਟਰੈਕਟਰ ਕਾਹਦੇ ਵਾਸਤੇ ਹੈ?
ਹੂੰ।
ਚਲੋ ਗਾਣਾ ਵਜਾਣਾ ਜ਼ਰੂਰੀ ਹੁੰਦਾ, ਨਹੀਂ ਤਾਂ ਬੋਰੀਅਤ ਹੁੰਦੀ ਹੈ, ਠੀਕ ਹੈ ਨਾ, ਵੀ ਤੁਸੀਂ ਯਾਰ ਕਿਤੇ ਲਾ ਲਓ ਬਾਹਰ, ਪਿੰਡੋਂ ਬਾਹਰ ਨਿਕਲ ਕੇ।
ਜੀ।
ਮੈਂ ਤੇ ਸਮਝਦਾ ਯਾਰ ਅਸੀਂ ਬਿਲਕੁਲ ਹੀ ਇੱਕ ਬਦਲਵੇਂ ਸਮਾਜ 'ਚ ਆ ਗਏ ਹਾਂ।
ਹੂੰ।
ਅਸੀਂ ਛੋਟੇ ਛੋਟੇ ਹੁੰਦੇ ਸੀ, ਸਾਨੂੰ ਇਹ ਸਿਖਾਇਆ ਜਾਂਦਾ ਸੀਗਾ ਕਿ ਬਈ ਪਿੰਡ ਦੀ ਧੀ ਭੈਣ ਸਾਡੀ ਹੁੰਦੀ ਆ।
ਜੀ।
ਤੇ ਉਹ ਸੱਚੀਓ ਸੁਖਮ ਸਾਹਿਬ ਅੱਜ ਤੱਕ ਵੀ ਉਹ ਜੋ ਸਮਝਾਇਆ ਗਿਆ ਸੀਗਾ ਨਾ, ਠੀਕ ਹੈ ਨਾ?
ਹੂੰ।
ਅਸੀਂ ਮੈਂ ਬਹੁਤਾ ਤਾਂ ਨਹੀਂ ਕਹਿੰਦਾ, ਮੇਰੇ ਪਿੰਡ ਦੀਆਂ ਕੁੜੀਆਂ ਉਸ ਟਾਈਮ ਦੀਆਂ ਜਿਹੜੀਆਂ ਵਿਆਹੀਆਂ, ਉਹ ਮੇਰੀ ਘਰ ਦੀ ਨੂੰ ਮਿਲਦੀਆਂ ਤੇ ਉਹ ਗੱਲਾਂ ਦੱਸਦੀਆਂ ਕਿ ਇਹ ਚੜ੍ਹ ਜਾਂਦਾ ਸੀਗਾ ਨਾ ਬੱਸ 'ਚ, ਜਿਵੇਂ ਦੁਨੀਆ ਲਈ ਜਿਵੇਂ ਮਰਜ਼ੀ ਦਾ ਸੀ, ਅਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀਆਂ ਸੀਗੀਆਂ।
ਹੂੰ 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 ਜੀ। ਹੂੰ।
ਸਰ ਇਹ ਇਹ ਅਸੀਂ ਕਿੱਧਰ ਨੂੰ ਤੁਰ ਪਏ ਆ ਕਿ ਹੁਣ ਇੱਕ ਇੱਕ ਦੂਜਿਆਂ ਨੂੰ ਹੁਣ ਗਾਣੇ ਸੁਣਾ ਸੁਣਾ ਕੇ ਅਸੀਂ ਕੀ ਸਿੱਧ ਕਰਨਾ ਚਾਹੁੰਦੇ ਆ?
ਇਹ ਮਾਣ ਹੁੰਦਾ, ਇਹ ਸੰਸਕਾਰ ਹੁੰਦੇ ਆ ਜੀ। ਜੀ। ਹੂੰ
ਮਤਲਬ ਮੈਂ ਕਹਿ ਰਿਹਾ ਕਿ ਉਦੋਂ ਮੈਂ ਇਕੱਲਾ ਨਹੀਂ, ਹਰੇਕ ਬੱਚੇ ਨੂੰ ਜਵਾਨ ਹੁੰਦਿਆਂ ਇਹ ਦੱਸਿਆ ਜਾਂਦਾ ਸੀਗਾ ਕਿ ਭਾਈ ਪਿੰਡ ਦੇ ਵਿੱਚ ਫੁਕਰੀ ਨਹੀਂ ਮਾਰਨੀ, ਪਿੰਡ ਦੇ ਵਿੱਚ ਐਵੇਂ ਫਾਲਤੂ ਲੜਾਈ ਝਗੜਾ ਨਹੀਂ ਕਰਨਾ, ਪਿੰਡ ਦੇ ਵਿੱਚ ਕਿਸੇ ਦੀ ਇੱਜ਼ਤ ਨਹੀਂ ਤਕਾਉਣੀ।
ਹੂੰ ਹੂੰ ਜੀ।
ਹੂੰ ਮਤਲਬ ਕਿ ਯਾਰ ਬਦਮਾਸ਼ ਵੀ ਚੋਟੀ ਦਾ ਪਿੰਡ 'ਚ ਨਹੀਂ ਸੀ ਮਾੜਾ ਕੰਮ ਕਰਦਾ ਹੁੰਦਾ, ਉਹ ਵੀ ਇੱਕ ਪਿੰਡ ਦੋ ਪਿੰਡ, ਹਾਂਜੀ ਹਾਂਜੀ, ਵੀ ਇੱਥੋਂ ਤੱਕ ਕਿ ਚੋਰੀਆਂ ਚਕਾਰੀਆਂ ਕਰਨ ਵਾਲੇ ਵੀ ਆਪਦੇ ਪਿੰਡ ਨਹੀਂ ਸੀ ਕਰਿਆ ਕਰਦੇ।
ਬਿਲਕੁਲ ਬਿਲਕੁਲ। ਤੇ ਆਪਾਂ ਕਿੰਨੇ ਸੂਰਮਿਆਂ ਦੀਆਂ ਕਹਾਣੀਆਂ ਸੁਣਦੇ ਕਰਦੇ ਹਾਂ, ਹੀ ਹੁੰਦਾ ਉਹਨਾਂ ਵਿੱਚ। ਹੂੰ ਹੂੰ
ਤੇ ਹੁਣ ਅਸੀਂ ਕਹਿੰਦੇ ਵੀ ਅਸੀਂ ਤਾਂ ਠੋਕ ਕੇ ਮਿਊਜ਼ਿਕ, ਯਾਰ ਕਮਾਲ ਦੀ ਗੱਲ ਹੈ। ਸੋ ਸੈਡ ਸਟੋਰੀ ਹੈ ਇਹਦੇ ਵਿੱਚ ਇਹੋ ਕਿ ਇਹ ਗਾਣਿਆਂ ਤੋਂ ਕਹਾਣੀ ਸ਼ੁਰੂ ਹੋਈ ਆ, ਤਾਂ ਵੇਖ ਲਓ ਕਿੱਥੋਂ ਤੱਕ ਉਹਨਾਂ ਦੀ ਆਪਸ ਦੇ ਵਿੱਚ ਝੜਪ ਹੋਈ ਆ ਤਾਂ ਮਾਰਿਆ ਕੋਈ ਤੀਸਰਾ ਗਿਆ ਸਮੇਂ ਜੀ।
ਹੂੰ ਜੀ ਬਿਲਕੁਲ ਮਿੰਟੂ ਜੀ, ਬਹੁਤ ਸਾਰੇ ਦੋਸਤ ਜੁੜ ਚੁੱਕੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸਵਾਗਤ।
ਜੀ
ਔਰ ਕਾਫੀ ਸਾਰੇ ਕਮੈਂਟ ਨੇ, ਮੈਂ ਇੱਕ ਸਾਂਝਾ ਜਿਹਾ ਕਮੈਂਟ ਪੜ੍ਹ ਦਿੰਦਾ। ਕਾਫੀ ਮਿੱਤਰ ਦੱਸ ਰਹੇ ਨੇ ਮਿੰਟੂ ਜੀ, ਕਹਿੰਦੇ ਕਿ ਸੱਤਰ ਸੱਤਰ ਹਜ਼ਾਰ ਦੀਆਂ ਛਤਰੀਆਂ ਤੇ ਪੰਜ ਪੰਜ ਲੱਖ ਦੇ ਡੈਕ ਲੱਗੇ ਹੋਏ ਨੇ ਅੱਜ ਕੱਲ੍ਹ। ਤੇ ਆਪਾਂ ਤੇ ਟਾਇਰ ਵੀ ਦੇਖਿਆ ਵੀ ਟਰੈਕਟਰਾਂ ਦੇ ਵੀ ਅੱਜ ਕੱਲ੍ਹ ਗੱਡੀਆਂ ਨੂੰ ਬੜੇ ਚੌੜੇ ਚੌੜੇ ਟਾਇਰ ਪਾਏ ਹੁੰਦੇ।
ਨਹੀਂ, ਦੇਖੋ ਦੇਖੋ ਸੁਖਮ ਸਾਹਿਬ, ਮੈਂ ਉਸ ਹੱਕ 'ਚ ਹਾਂ ਕਿ ਜੇ ਤੁਹਾਡੇ ਕੋਲ ਹੈ, ਕੱਲ੍ਹ ਵੀ ਆਪਾਂ ਗੱਲ ਕਰਦੇ ਸੀ, ਤੁਸੀਂ ਉਹ ਪੈਸਾ ਜਿੱਥੇ ਲਾਉਣਾ ਤੁਹਾਡੀ ਮਰਜ਼ੀ ਹੈ, ਮੈਂ ਨਹੀਂ ਤੈਅ ਕਰ ਸਕਦਾ, ਅਸੀਂ ਨਹੀਂ ਤੈਅ ਕਰ ਸਕਦੇ, ਪਰ ਘੱਟੋ ਘੱਟ ਤੁਹਾਡਾ ਲਾਇਆ ਪੈਸਾ ਕਿਸੇ ਦੇ ਜੀਵਨ ਦੇ ਵਿੱਚ ਵਿਘਨ ਨਾ ਪੈਦਾ ਕਰੇ।
ਹੂੰ ਜੀ। ਹੂੰ
ਠੀਕ ਹੈ ਨਾ ਜੀ? ਤੁਸੀਂ ਨਿਯਮਾਂ ਤੋਂ ਬਾਹਰ ਜਾਓਗੇ, ਮੋਡੀਫਾਈਡ ਕਰਵਾਓਗੇ, ਜੀਪ ਨੂੰ ਐਡੇ ਐਡੇ ਟਾਇਰ ਪਵਾਓਗੇ, ਕਿਤੇ ਚਲਾਨ ਤੁਹਾਡਾ ਕੱਟੇ ਜਾਣਾ, ਉਹ ਤੁਸੀਂ ਮਤਲਬ ਕਿ ਨਾ ਸਾਂਭੇ ਜਾਓਗੇ ਕਿਤੇ ਨਾ ਕਿਤੇ, ਉਹ ਉਹ ਤਾਂ ਤੁਹਾਨੂੰ ਦੇਖ ਲੈਣਗੇ।
ਹੂੰ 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 ਜੀ।
ਪਰ ਐਟਲੀਸਟ ਕਿ ਇਹ ਆ ਕਿ ਜੇ ਮਿਊਜ਼ਿਕ ਸਿਸਟਮ ਵਧੀਆ ਲਵਾ ਵੀ ਲਿਆ ਕਿ ਉਹਦੇ ਨਾਲ ਯਾਰ ਤੁਸੀਂ ਤੁਸੀਂ ਆਪ ਸੁਣਨ ਵਾਸਤੇ ਲਾਇਆ ਕਿ ਲੋਕਾਂ ਨੂੰ ਸੁਣਾਉਣ ਵਾਸਤੇ ਲਾਇਆ?
ਹੂੰ
ਇਹ ਫੁਕਰਾਪਣ ਦੀ ਨਿਸ਼ਾਨੀ ਹੈ ਸਾਹਿਬ, ਇਹ ਕੋਈ ਜੁਝਾਰੂਪਣ ਸੂਰਮਗਤੀ ਵਾਲੇ ਕੰਮ ਨਹੀਂ ਹੁੰਦੇ ਸਾਹਿਬ।
ਹੂੰ ਹੂੰ ਹੂੰ
ਠੀਕ ਹੈ, ਮਿਊਜ਼ਿਕ ਤੁਹਾਡੀ ਰੂਹ ਦੀ ਖੁਰਾਕ ਹੈ ਤੇ ਤੁਸੀਂ ਤੇ ਦੂਜੇ ਦੀ ਰੂਹ ਨੂੰ ਛਲਣੀ ਕਰਦੇ ਹੋ ਇਸ ਮਿਊਜ਼ਿਕ ਨੂੰ ਜ਼ਬਰਦਸਤੀ ਕੰਨਾਂ 'ਚ ਪਾ ਕੇ।
ਹੂੰ ਬਿਲਕੁਲ ਜੀ।
ਤੁਸੀਂ ਬੰਦੇ ਤੇ ਰੱਖੋ ਕਿ ਬੰਦੇ ਨੇ ਕੀ ਸੁਣਨਾ, ਉਹ ਆਪਣੇ ਆਪ ਆਪਦੇ ਕੰਨਾਂ 'ਚ ਪਾਵੇ। ਤੁਸੀਂ ਤੇ ਜ਼ਬਰਦਸਤੀ